ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ ਦੋਸਤੋ, ਅੱਜ ਆਪਾਂ ਆਪਣੇ ਖਾਸ ਮਿੱਤਰ ਪਿਆਰੇ ਆ ਵੀਰ ਬਿੰਦਰ ਤੇ ਭਿੰਦਰ, ਪਿੰਡ DOD ਤੋਂ, ਇਹਨਾਂ ਦੇ ਅੱਜ ਘੋੜੇ ਦੇ ਸਟੱਡ ਫਾਰਮ 'ਚ ਆਏ ਸੀ ਤੇ ਇਹਨਾਂ ਨਾਲ ਮਿਲਣ, ਤੇ ਮੈਂ ਕਿਹਾ ਵੀ ਚਲੋ ਵੀਰਾਂ ਨਾਲ ਆਪਾਂ ਕੁਛ ਇਹਨਾਂ ਦੇ ਬੁੱਲ ਵਿਖਾਉਂਦੇ ਆ ਤੇ ਕੁਛ ਚੰਗੇ ਬੁੱਲਾਂ ਦੇ ਬੱਚੇ ਆਏ ਆ, ਉਹਨਾਂ ਦੀ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਕਿਹੜੇ ਕਿਹੜੇ ਬੱਚਿਆਂ ਦੀ ਪ੍ਰੋਜਨੀ ਮਤਲਬ ਚੰਗੀ ਆਈ ਆ। ਤੇ ਜਿਹੜਾ ਸਾਹਮਣੇ ਬੱਚਾ ਖੜਾ ਆ, ਇਹਦੇ ਬਾਰੇ ਪ੍ਰੋਪਰ ਡਿਟੇਲ ਲੈ ਕੇ ਦੱਸਦੇ ਆ। ਪਰ ਵੀਰ ਜਿਹੜੇ ਨਵੇਂ ਵੀਰ ਆਏ ਆ ਵੀਡੀਓ ਦੇ ਵਿੱਚ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣੇ, ਤੇ ਆਪਾਂ ਪ੍ਰੋਪਰ ਇਹਦੀ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਆ ਵੀ ਕਿਹੜੇ ਬੁੱਲ ਦਾ ਬੱਚਾ ਆ ਤੇ ਇਹਦੀ ਆਪਣੀ ਪ੍ਰੋਜਨੀ ਇਹਨਾਂ ਤੁਹਾਡੇ ਕੋਲ ਇਹਨਾਂ ਕੋਲ ਹੈ ਜਾਂ ਨਹੀਂ, ਤੇ ਇਹਨਾਂ ਦਾ ਆਪਣੇ ਕੋਲ ਕੀ ਰਿਕਾਰਡ ਰਿਹਾ ਉਹਨਾਂ ਬੱਚਿਆਂ ਦਾ। ਹਾਂਜੀ ਵੀਰ ਜੀ, ਵੀਰ ਜੀ ਇਹ ਬੱਚਾ ਕਿਹੜੇ ਬੁੱਲ ਦਾ ਬੱਚਾ ਆ?
ਇਹ ਜੀ ਕ੍ਰੈਸ਼ ਘੋੜਾ ਸੀਗਾ ਜੀ, ਮਹਿਲ ਕਲਾਂ ਉਹਦਾ ਬੱਚਾ।
ਮੈਲਕਲਾ ਜੀ। ਅੱਛਾ, ਉਹਦਾ ਬੱਚਾ ਜੀ।
ਹਾਂਜੀ।
ਤੇ ਇਹਦੀ ਪ੍ਰੋਜਨੀ ਆਪਣੇ ਕੋਲ ਆਈ ਹੈ ਹਜੇ?
ਕਿਵੇਂ?
ਇਹਦੇ ਬੱਚੇ ਗਾਂਹ ਅੱਗੇ ਬੱਚੇ ਆਏ ਆ?
ਆਏ ਆ ਜੀ, ਆਏ ਆ, ਕਈ ਕਾਫੀ ਆਏ ਆ। ਸੁਖਬੀਰ ਬਾਦਲ ਕੇ ਆਇਆ ਪਹਿਲਾ ਬੱਚਾ ਜੀ।
ਅੱਛਾ, ਸੁਖਬੀਰ ਬਾਦਲ ਜਿਹੜੇ ਆਏ ਡੇਅਰੀ ਫਾਰਮ ਵੀ ਮੁੱਖ ਮੰਤਰੀ ਸੀ ਪੰਜਾਬ ਦੇ, ਅਕਾਲੀ ਦਲ ਦੇ।
ਹਾਂਜੀ, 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 ਉਹਨਾਂ ਦੇ ਆਇਆ ਸੀਗਾ ਪਹਿਲਾਂ।
ਅੱਛਾ, ਅੱਛਾ, ਉਹਨਾਂ ਕੋਲੋਂ ਪਹਿਲਾ ਬੱਚਾ ਉਹਨਾਂ ਦੇ ਫਾਰਮ 'ਤੇ ਆਇਆ ਉਹਨਾਂ ਦੇ। ਤੇ ਇਹਦੀ ਬਾਕੀ ਦੋਸਤੋ ਤੁਸੀਂ ਵੇਖ ਸਕਦੇ ਹੋ ਖੂਬਸੂਰਤੀ, ਖੂਬਸੂਰਤੀ ਵੇਖੀ ਬਣਦੀ ਆ। ਕਈ ਚੀਜ਼ਾਂ ਆਪਾਂ ਵੀਡੀਓ 'ਚ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਵੀਡੀਓ 'ਚ ਉਨੀ ਤੱਕ ਦੀਆਂ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਹਾਈਟ ਲੈਂਥ ਕਿੰਨੀ ਹੈ ਵੀਰ ਜੀ ਇਹਦੀ?
ਇਹਦੀ ਹੋਊਗੀ 64.5 ਇੰਚ ਜੀ।
ਅੱਛਾ, 64.5 ਇੰਚ ਹਾਈਟ ਹੈ ਜੀ।
ਹਾਂਜੀ।
ਤੇ ਇਹਦੀ ਉਮਰ ਕਿੰਨੀ ਹੋ ਚੁੱਕੀ ਹੈ ਇਹਦੀ?
ਉਮਰ 4 ਦੰਦ ਹੋ ਗਏ ਜੀ।
ਇਹ 4 ਦੰਦ ਹੋ ਗਿਆ ਜੀ ਇਹ। ਤੇ ਇਹਦੇ ਬੱਚੇ ਫਿਰ ਤਾਂ ਜੇ ਛੋਟੇ ਹੀ ਹੋਣਗੇ ਜੇ ਅਸਲ ਨਾਲ ਛੋਟੇ ਹੋਣਗੇ।
ਹਾਂਜੀ, ਹਾਂਜੀ।
ਤੁਸੀਂ ਦੇਖ ਸਕਦੇ ਹੋ ਬੈਕ ਤੋਂ ਤੇ ਖੜਾ ਗਰਦਨ, ਗਰਦਨ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਜਿਹੜੇ ਇਹਦੇ ਬੱਚੇ ਆ ਉਹ ਤੁਹਾਨੂੰ ਵਿਖਾਉਂਦੇ ਆ ਅੱਗੋਂ ਇਸ ਦੇ ਬੱਚੇ ਹੋ ਗਏ। ਮਾੜਾ ਜਿਹਾ ਤੋਰੋ ਜੀ ਸਾਨੂੰ ਜੀ। ਲਓ ਜੀ, ਚਾਲ ਤੇ ਕਹਿੰਦੇ ਘੋੜੇ ਦੀ ਉਹਦੇ ਵੇਖੀ ਬਣਦੀ ਆ। ਬਹੁਤ ਖੂਬਸੂਰਤ ਚਾਲ ਦੇ ਵਿੱਚ ਵੀ ਤੁਰਦੇ ਹੋਏ। ਹਾਂਜੀ ਦੋਸਤੋ, ਆਹ ਜਿਹੜਾ ਵਛੇਰਾ ਤੁਸੀਂ ਵੇਖ ਰਹੇ ਹੋ ਵੀ ਹੰਸ ਘੋੜੇ ਦਾ, ਜਿਹੜੀ ਅਸੀਂ ਵੀਡੀਓ ਤੁਹਾਨੂੰ ਵਿਖਾ ਕੇ ਹਟੇ ਹੁਣ, ਤੇ ਬਹੁਤ ਹੀ ਖੂਬਸੂਰਤ, ਛੋਟੀ ਉਮਰ ਦੇ ਵਿੱਚ ਹੀ ਚੰਗੀ ਕੁਆਲਿਟੀ ਦਾ ਪਤਾ ਲੱਗ ਜਾਂਦਾ ਆ। ਜਿਵੇਂ ਗਰਦਨ ਆ ਗਈ ਆ, ਕੰਨਾਂ ਦੀ ਕੁਆਲਿਟੀ ਆ ਗਈ ਆ, ਇਹ ਚੀਜ਼ ਦਾ ਮੈਟਰ ਕਰਦੀ ਹੈ। ਤੇ ਇਹ 1.5 ਮਹੀਨੇ ਦਾ ਹੋ ਚੁੱਕਾ?
ਹਾਂਜੀ।
ਹਾਂ, 1.5 ਮਹੀਨੇ ਦਾ ਬੱਚਾ ਆ। ਤੁਸੀਂ 1.5 ਮਹੀਨੇ ਬੱਚੇ ਦੀ ਹਾਈਟ ਲੈਂਥ ਵੇਖ ਸਕਦੇ ਹੋ, ਬਹੁਤ ਖੂਬਸੂਰਤ ਤੇ ਬਹੁਤ ਸੋਹਣਾ ਆ। ਬਾਕੀ ਵੀਰਾ ਨੂੰ ਜਿਵੇਂ ਕਹੇ ਵੀ ਵੱਡੇ ਵੱਡੇ ਬਰੀਡਰ ਆ, ਉਹਨਾਂ 'ਚ ਇਹਨਾਂ ਦਾ ਨਾਮ ਆਉਂਦਾ ਆ, ਤੇ ਜੇ ਬਰੀਡਰਾਂ 'ਚ ਨਾਮ ਆਉਂਦਾ ਆ ਤੇ ਇਹਨਾਂ ਨੇ ਉਸ ਹਿਸਾਬ ਨਾਲ ਜਾਨਵਰ ਤਿਆਰ ਕੀਤੇ ਆ ਤੇ ਤਾਂ ਹੀ ਇਹਨਾਂ ਦਾ ਨਾਮ ਆਉਂਦਾ ਜੀ। ਵੇਖ ਸਕਦੇ ਹੋ ਬੱਚੇ ਦੀ ਖੂਬਸੂਰਤੀ ਵੇਖੀ ਬਣਦੀ ਆ, ਬਹੁਤ ਖੂਬਸੂਰਤ ਬੱਚਾ ਹੈ ਇਹ, ਹੰਸ ਦਾ ਬੱਚਾ ਜੀ।
ਅੱਛਾ ਜੀ, ਇਹ ਸਪੋਟਲੈਸ ਆ ਜਾਂਦਾ ਵੀ ਕੋਈ ਵੀ ਪਿੰਡ ਵਿੱਚ ਦੇ ਕੋਈ ਬੱਚੇ ਤੇ ਕੋਈ ਨਿਸ਼ਾਨ ਨਹੀਂ ਆਉਂਦਾ ਗਾ।
ਬਿਲਕੁਲ। ਹਾਂ, ਹਾਂਜੀ, ਨਹੀਂ ਨਹੀਂ, ਸਪੋਟਲੈਸ।
ਸਪੋਟਲੈਸ ਦੇ ਵਿੱਚ ਆ ਵੀ ਬਿਲਕੁਲ ਵਾਈਟ ਹੈ ਇਹ।
ਹਾਂਜੀ।
ਦੇਖ ਸਕਦੇ ਹੋ ਵੀ ਕਿਸੇ ਵੀ ਇਹਦਾ ਕਿਸੇ ਵੀ ਵੀ ਕਹਿ ਸਕਦੇ ਵੀ ਪਿਓਰ ਵਾਈਟ ਹੈ ਇਹ, ਸਪੋਟਲੈਸ ਹੈ ਜੀ, ਕਿਸੇ ਵੀ ਤੇ ਮਤਲਬ ਕਿ ਨਿਸ਼ਾਨ ਨਹੀਂ ਗਾ।
ਹਾਂਜੀ।
ਬਹੁਤ ਖੂਬਸੂਰਤ ਬੱਚੇ ਇਹ ਤੋਂ ਬੱਚੇ ਪੈਦਾ ਹੋ ਰਹੇ ਜਿਹਨਾਂ ਤੋਂ ਜਿਹੜੇ ਕਿਸੇ ਨੇ ਇਸ ਸਾਨ ਨੂੰ ਮੀਟਿੰਗ ਕਰਵਾਉਣੀ ਆ ਘੋੜੇ ਦੀ ਤੇ ਹਾਂ ਸਾਨ ਘੋੜੇ ਤੋਂ ਇਹਦੀ ਜਿਹੜੀ ਫੀਸ ਆ ਉਹ 25,000 ਰੁਪਏ ਰੱਖੀ ਹੋਈ ਆ। ਬਾਕੀ ਸਕਰੀਨ 'ਤੇ ਨਾ ਨੰਬਰ ਚੱਲ ਰਿਹਾ ਆ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਮੀਟਿੰਗ ਵਾਸਤੇ ਵੀ ਉਹਦੀ ਘੋੜੀ ਲਿਆ ਸਕਦੇ ਹੋ। ਦੋਸਤੋ, ਜਿਹੜੀ ਤੁਸੀਂ ਸਾਹਮਣੇ ਵਛੇਰੀ ਦੇਖ ਰਹੇ ਹੋ, ਇਹ ਵੀ ਹੰਸ ਘੋੜੇ ਦੀ ਵਛੇਰੀ ਆ ਤੇ ਸਪੋਟਲੈਸ ਆ ਬਿਲਕੁਲ ਵੀ, ਕੋਈ ਪਿੰਡੇ ਤੇ ਕੋਈ ਨਿਸ਼ਾਨ ਨਹੀਂ ਗਾ ਤੇ ਖੂਬਸੂਰਤੀ।
4.5।
ਤੇ ਇਹ ਤਕਰੀਬਨ 4.5 ਮਹੀਨੇ ਦੀ ਇਹ ਵਛੇਰੀ, 4.5 ਮਹੀਨੇ ਦੀ ਆ।
4.5 ਮਹੀਨੇ।
ਤੇ ਤੁਹਾਨੂੰ ਨੇੜੇ ਤੋਂ ਥੋੜ੍ਹੀ ਮਤਲਬ ਡਰਦੀ ਵੀ ਆ ਤੇ ਬੱਚਾ ਇਹਨਾਂ ਤੇ ਕਰ ਵੀ ਜਾਂਦਾ ਇਹਨਾਂ ਦਾ। ਤੁਸੀਂ ਸਾਈਡ ਤੋਂ ਹੋ ਗਏ ਮਾੜਾ ਜਿਹਾ ਤੇ ਨੇੜੇ ਤੋਂ ਚਲੋ ਰਹਿਣ ਦਿਓ, ਰਹਿਣ ਦਿਓ, ਕੋਈ ਚੱਕਰ ਨਹੀਂ।
ਹਾਂਜੀ।
ਤੇ ਦੋਸਤੋ ਵੀ ਜਿਨ੍ਹਾਂ ਨੇ ਮੀਟਿੰਗ ਕਰਵਾਉਣੀ ਆ ਤੇ ਤੁਸੀਂ ਇਸ ਮਤਲਬ ਘੋੜੇ ਤੋਂ ਮੀਟਿੰਗ ਕਰਵਾ ਸਕਦੇ ਹੋ। ਬਹੁਤ ਸ਼ਾਨਦਾਰ ਬੱਚੇ ਆ ਤੇ ਇਹਨਾਂ ਦੀ ਪ੍ਰੋਪਰ ਡਿਟੇਲ ਲੈ ਕੇ ਤੁਹਾਨੂੰ ਦੱਸਦੇ ਵੀ ਘੋੜੇ ਬਾਰੇ ਤਾਂ ਕੀ ਫੀਸ ਰੱਖੀ ਆ ਤੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ, ਸਕਰੀਨ 'ਤੇ ਨੰਬਰ ਚੱਲ ਰਿਹਾ। ਬਹੁਤ ਸ਼ਾਨਦਾਰ ਬੱਚੇ ਆ, ਹੰਸ ਘੋੜੇ ਦੇ ਪਾਏ ਆ
ਹਾਂਜੀ।
ਤੇ ਸ਼ੋਅ ਕੁਆਲਿਟੀ ਵਾਲੇ ਬੱਚੇ ਪੈਦਾ ਕਰਦਾ ਆ। ਤੇ ਜਿਵੇਂ ਵੀਰਾਂ ਨੇ ਮੇਲੇ ਵਾਸਤੇ ਬੱਚੇ ਤਿਆਰ ਕਰਨੇ ਆ ਜੀ।
ਹਾਂਜੀ, ਐਤਕੀ ਇਹ ਫਰੀਦਕੋਟ ਦੇ ਵਿੱਚੋਂ ਚੈਂਪੀਅਨ ਰਿਹਾ ਜੀ।
ਅੱਛਾ ਜੀ।
ਹੰਸ ਘੋੜਾ।
ਜਿਹੜਾ ਹੰਸ ਘੋੜਾ ਆ ਵੀ ਦੱਸ ਰਿਹਾ ਵੀ ਇਹ ਘੋੜਾ ਆ ਫਰੀਦਕੋਟ ਮੇਲੇ 'ਚੋਂ ਇਹ ਕੀ ਚੈਂਪੀਅਨ ਬੁੱਲ ਬਣਿਆ ਜੀ ਇਹ।
ਹਾਂਜੀ।
ਵੱਡਿਆਂ 'ਚੋਂ ਬਣਿਆ ਸੀ ਇਹ?
ਵੱਡਿਆਂ ਚੋਂ ਜੀ।
ਵੱਡਿਆਂ ਬੁੱਲਾਂ 'ਚੋਂ ਇਹ ਚੈਂਪੀਅਨ ਬਣਿਆ ਜਿਹੜਾ ਆਪਣਾ ਤੁਹਾਨੂੰ ਹੰਸ ਘੋੜਾ ਵਿਖਾਇਆ ਜੀ।